ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਪੰਜਾਬੀ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਝਾਨ ਲਗਾਤਾਰ ਵਧਦਾ ਜਾ ਰਿਹਾ ਹੈ। ਅਨੇਕਾਂ ਨੌਜਵਾਨ ਆਏ ਦਿਨ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਤਾਂ ਜੋ ਉੱਥੇ ਸੈਟਲ ਹੋ ਸਕਣ, ਆਪਣਾ ਵੀ ਭਵਿੱਖ ਬਣਾ ਸਕਣ ਤੇ ਪਰਿਵਾਰ ਦੇ ਹਾਲਾਤ ਵੀ ਸੁਧਾਰ ਸਕਣ। ਇਸੇ ਤਰ੍ਹਾਂ ਮਾਛੀਵਾੜਾ ਦਾ ਰਹਿਣ ਵਾਲਾ ਆਕਾਸ਼ਦੀਪ ਵੀ ਦੋ ਹਜ਼ਾਰ ਵੀਹ ਦੇ ਵਿੱਚ ਸਾਊਥ ਕੋਰੀਆ ਜਾਂਦਾ ਹੈ, ਜਿੱਥੇ ਜਾ ਕੇ ਅਣਥੱਕ ਮਿਹਨਤ ਕਰਦਾ ਹੈ, ਪਰਿਵਾਰ ਦੇ ਹਾਲਾਤਾਂ ਨੂੰ ਸੁਧਾਰਦਾ ਹੈ। ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਨਾਲ ਕੁਝ ਅਜਿਹਾ ਵੀ ਹੋ ਜਾਏਗਾ ਜੋ ਪਰਿਵਾਰ ਨੇ ਵੀ ਨਹੀਂ ਸੋਚਿਆ ਹੋਣਾ ਤੇ ਉਸਨੇ ਵੀ ਨਹੀਂ ਸੋਚਿਆ ਹੋਣਾ। ਦਰਅਸਲ ਆਕਾਸ਼ਦੀਪ ਕਈ ਦਿਨਾਂ ਤੋਂ ਸਾਊਥ ਕੋਰੀਆ ਦੇ ਵਿੱਚ ਲਾਪਤਾ ਹੈ। ਮਾਪਿਆਂ ਦੀ ਸੋਲਾਂ ਅਗਸਤ ਨੂੰ ਆਖਰੀ ਵਾਰ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਉਹਨਾਂ ਦੀ ਆਕਾਸ਼ਦੀਪ ਦੇ ਨਾਲ ਗੱਲ ਨਹੀਂ ਹੁੰਦੀ, ਜਿਸ ਕਰਕੇ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪੁੱਤਰ ਦੇ ਨਾਲ ਗੱਲਬਾਤ ਜਿਹੜੀ ਹੈ ਨਹੀਂ ਹੋਈ ਹੈ। ਪਰ ਹੁਣ ਸਰਕਾਰ ਨੂੰ ਅਪੀਲ ਕਰ ਰਿਹਾ ਹੈ ਪਰਿਵਾਰ ਕਿ ਕੋਰੀਅਨ ਸਰਕਾਰ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ, ਉਸ ਤੋਂ ਬਾਅਦ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਦੇ ਪੁੱਤਰ ਦਾ ਕੋਈ ਥਹੁ ਪਤਾ ਲੱਗ ਸਕੇ।
ਬੇਟੇ ਦਾ ਨਾਮ ਹੈ ਜੀ ਮੇਰਾ ਆਕਾਸ਼ਦੀਪ ਰਾਣਾ ਉਰਫ ਗੱਗੂ ਕਹਿੰਦੇ ਤੇ ਉਹਨੂੰ। ਉਹ ਗਿਆ ਤਾ ਜੀ ਦੋ ਹਜ਼ਾਰ ਵੀਹ 'ਚ ਗਿਆ ਤਾ ਜੀ ਉਹ, ਅਤੇ ਉਹ ਕੋਰੀਆ ਗਿਆ ਤਾ ਜੀ।
ਕਿਹੜੀ ਜਗ੍ਹਾ ਗਿਆ ਸੀ ਜੀ?
ਕੋਰੀਆ ਉਹ ਰਹਿੰਦਾ ਤਾ ਜੀ ਖੋਂਗਜੂ ਸ਼ਹਿਰ ਦੇ ਵਿੱਚ। ਉੱਥੋਂ ਜੀ ਇਹ ਦੋ ਤਿੰਨ ਮੁੰਡੇ ਗਏ ਅਤੇ ਬਾਹਰ ਘੁੰਮਣ ਘਾਮਣ, ਉੱਥੇ ਗੱਡੀ 'ਚ ਤੇਲ ਇਹਨਾਂ ਨੇ ਪਵਾਇਆ। ਗੱਡੀ 'ਚ ਤੇਲ ਪਵਾ ਕੇ ਵਾਪਸ ਹੋਣ ਲੱਗੇ, ਉੱਥੇ ਪੁਲਿਸ ਤੋਂ ਡਰ ਕੇ ਇਹ ਤਿੰਨੇ ਚਾਰੇ ਬੱਚੇ ਭੱਜ ਲਏ। ਇੱਕ ਬੱਚਾ ਫੜ ਹੋ ਗਿਆ, ਦ- ਇਹ ਤਿੰਨੇ ਭੱਜ ਲਏ। ਜਿਹੜਾ ਫੜ ਹੋ ਗਿਆ ਜੀ, ਉਹ ਵੀ ਪੁਲਿਸ ਵਾਲਿਆਂ ਨੇ ਛੱਡਤਾ ਜੀ। ਜਿਹੜੇ ਦੂਜੇ ਦੋ ਭੱਜੇ ਤੇ ਉਹ ਵੀ ਕਮਰੇ 'ਚ ਪਹੁੰਚ ਗਏ ਜੀ। ਅਤੇ ਜੋ ਮੇਰੇ ਵਾਲਾ ਬੇਟਾ ਆ ਆਕਾਸ਼ਦੀਪ ਰਾਣਾ ਉਰਫ ਗੱਗੂ, ਉਹ ਹਜੇ ਤੱਕ ਉਹਦੀ ਸੂਹ ਨਹੀਂ ਲੱਗ ਰਹੀ ਜੀ। ਤਰੀਕ ਹੈਗੀ ਆ ਜੀ ਸੋਲਾਂ ਤਰੀਕ ਦਾ, ਰਾਤ ਨੂੰ ਗਿਆਰਾਂ ਵਜੇ ਦਾ ਗਾਇਬ ਆ ਜੀ, ਹਜੇ ਤੱਕ ਉਹਦਾ ਕੋਈ ਸੁਰਾਖ ਨਹੀਂ ਮਿਲਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਜੋ ਮੇਰੇ ਬੱਚੇ ਦਾ ਕੋਈ ਵੀ ਸੁਰਾਖ ਦੇ ਦੇਵੇ, ਮੈਂ ਉਹਦਾ ਤਾਬਿਆਦਾਰ ਹੋਊਂਗਾ। ਜੇ ਕਿਸੇ ਨੇ ਮੇਰੇ ਤੋਂ ਖਰਚਾ ਪਰਚਾ ਵੀ ਲੈਣਾ, ਮੈਂ ਉਹ ਵੀ ਦੇਣ ਨੂੰ ਤਿਆਰ ਆ ਜੀ।
ਗੱਲ ਕੀਤੀ ਹੈ ਕਿਸੇ ਨਾਲ, ਕਿਸੇ ਮਿਨਿਸਟਰ ਨੂੰ ਮਿਲੇ ਹੋ ਵੀ ਉਹਦੇ ਬਾਰੇ?
ਅਸੀਂ ਜੀ ਆਹ ਚਿੱਠੀ ਜੀ ਪਹਿਲਾਂ ਇੱਕ ਦਿਨ ਰਵਨੀਤ ਸਿੰਘ ਬਿੱਟੂ ਹੈ ਜੀ, ਇਹਨਾਂ ਨੂੰ ਭੇਜੀ ਦੀ ਜੀ, ਅਤੇ ਮੈਂ ਕੱਲ੍ਹ ਸੀ ਐਮ ਓ ਦਫ਼ਤਰ ਚੰਡੀਗੜ੍ਹ ਉੱਥੇ ਦੇ ਕੇ ਆਇਆ ਜੀ। ਅੱਜ ਅਨੁਰਾਗ ਠਾਕਰੇ ਦੇ ਮੇਰਾ ਛੋਟਾ ਬ੍ਰਦਰ ਉਹ ਦਿੱਲੀ ਗਏ ਜੀ ਅਨੁਰਾਗ ਠਾਕਰੇ ਨੂੰ ਦੇਣ ਚਿੱਠੀ ਜੀ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਇਹੀ ਕਹਿੰਦੇ ਹਾਂ ਵੀ ਸਾਡੀ ਕੋਈ ਮਾੜੀ ਸੁਣਵਾਈ ਹੋ ਜਾਵੇ, ਇਕੱਲਾ ਬੇਟਾ ਮੇਰਾ।
ਗ੍ਰਹਿ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ ਤੁਸੀਂ?
ਹਾਂਜੀ ਹਾਂਜੀ, ਗ੍ਰਹਿ ਮੰਤਰਾਲੇ ਨੂੰ ਵੀ ਲਿਖੀ ਹੈ ਚਿੱਠੀ ਜੀ।
ਬਾਹਰ ਪੁਲਿਸ ਨਾਲ ਕੋਈ ਤੁਹਾਡਾ ਕੋਈ ਰਾਬਤਾ ਹੋਇਆ?
ਪੁਲਿਸ, ਹਾਂਜੀ, ਪੁਲਿਸ ਪੁਲਿਸ ਸਟੇਸ਼ਨ 'ਤੇ ਜੀ ਰ ਰਬੜ ਦਰਜ ਕਰਾਈ ਹੋਈ ਆ। ਇਮੀਗ੍ਰੇਸ਼ਨ ਵਾਲਿਆਂ ਕੋਲ ਵੀ ਨੰਬਰ ਦੇ ਕੇ ਆਏ ਜੀ, ਪਾਸਪੋਰਟ ਦੀ ਫੋਟੋ ਦਿੱਤੀ ਹੋਈ ਆ, ਅਤੇ ਗੁਰਦੁਆਰਿਆਂ 'ਚ ਵੀ ਉੱਥੇ ਸਾਰੇ ਇਹਦੀ ਫੋਟੋ ਦਿੱਤੀ ਹੋਈ ਹੈ ਜੀ। ਉੱਥੇ ਵੀ ਨਿਊਜ਼ ਵੀ ਚੱਲਦੀ ਹੈ ਇੱਕ ਜੀ, ਪਰ ਹਜੇ ਤੱਕ ਕੋਈ ਸੁਰਾਖ ਨਹੀਂ ਜੀ ਮਿਲਿਆ।
ਅਸੀਂ ਤਾਂ ਇਹੀ ਚਾਹੁੰਦੇ ਜੀ ਸਾਡਾ ਬੱਚਾ ਮਿਲ।
ਇੱਕ ਮਿੰਟ, ਇੱਕ ਮਿੰਟ।
ਇੱਕ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਅਸੀਂ ਸਰਕਾਰ ਨੂੰ ਵੀ ਸਰਕਾਰ ਸਾਡੀ ਮਦਦ ਕਰੇ ਜੀ। ਉੱਥੇ ਬਾਹਰ ਜਾ ਕੇ ਜੀ, ਉੱਥੇ ਸਾਡੇ ਬਈ ਜਿਹੜੀ ਸਰਕਾਰ ਆ, ਬਾਹਰਲੀ ਸਰਕਾਰ ਨੂੰ ਕਹੇ ਤਾਂ ਉਹ ਸਰਕਾਰ ਮਾੜਾ ਜਿਹਾ ਛੇਤੀ ਕੰਮ ਕਰ ਦੂ।
ਉਧਰ ਬਾਹਰ।
ਸਾਡੀ ਤਾਂ ਉੱਥੇ ਸੁਣਵਾਈ ਓ ਹੈ ਨਹੀਂ ਜੀ। ਜੇ ਸਾਡੀ ਸਰਕਾਰ ਉੱਧਰ ਦਬਾਅ ਪਾਊਗੀ ਤਾਂ ਜੀ ਕੰਮ ਕਰ ਸਕਦੇ ਆ ਜੀ ਉਹ, ਨਹੀਂ ਉਹਨਾਂ ਦਾ ਤਾਂ ਢਿੱਲਾ ਹੀ ਆ ਕੰਮ ਜੀ।
ਅਹ ਜਿਹੜੇ ਨਾਲ ਦੇ ਲੜਕੇ ਸੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਾਲ ਦੇ ਲੜਕਿਆਂ ਨਾਲ ਵੀ ਗੱਲਬਾਤ ਹੋਈ ਦੀ ਜੀ, ਉਹ ਵਿਚਾਰੇ ਉਹ ਵੀ ਭੱਜ ਗਏ ਜੀ। ਉਵੇਂ ਆਕਾਸ਼ਦੀਪ ਰਾਣਾ ਇਹ ਇਹਨੇ ਹੀ ਪੁਲਿਸ ਦੀ ਗੱਡੀ ਦੇਖੀ ਹੈ ਜੀ, ਇਹ ਡਰਦੇ ਮਾਰੇ ਤਿੰਨੇ ਫਰਾਰ ਹੋ ਗਏ ਜੀ ਉੱਥੋਂ। ਜਿਹੜਾ ਗੱਡੀ ਦਾ ਡਰਾਈਵਰ ਤਾ ਜੀ, ਉਹ ਪੁਲਿਸ ਵਾਲਿਆਂ ਨੇ ਫੜਿਆ ਅਤੇ ਦੂਜੇ ਦਿਨ ਉਹਦੀ ਤਹਿਕੀਕਾਤ ਕਰਕੇ ਉਹ ਵੀ ਛੱਡਤਾ ਜੀ। ਫਿਰ ਅਸੀਂ ਜੀ ਉੱਥੇ ਮੁੰਡੇ ਸਾਡੇ ਇੱਥੇ ਗੁਆਂਢ ਦੇ ਜੀ ਪੱਕੇ ਦੋ ਮੁੰਡੇ, ਉਹਨਾਂ ਨੇ ਥਾਣੇ ਤ ਇਤਲਾਹ ਦਿੱਤੀ, ਉਹ ਥਾਣੇ ਵਾਲੇ ਨੇ ਵੀ ਜੀ ਕੁਛ ਨਹੀਂ ਕਰਿਆ। ਫਿਰ ਇਮੀਗ੍ਰੇਸ਼ਨ ਜਾ ਕੇ ਆਏ ਜੀ, ਪਾਸਪੋਰਟ ਫੋਟੋ ਦਿੱਤੀ, ਉੱਥੇ ਵੀ ਕੁਛ ਨਹੀਂ ਬਣਿਆ ਜੀ। ਫਿਰ ਦੂਆ ਕਿਆ ਉਹਦਾ ਨਾਂ ਲੈਂਦੇ ਆ ਜੀ, ਅੰਬੈਸੀ 'ਚ ਵੀ ਗਏ ਜੀ, ਉੱਥੇ ਵੀ ਸਾਡੀ ਕੋਈ ਕਿਸੇ ਨੇ ਪੁੱਛ ਗਿੱਛ ਨਹੀਂ ਕਰੀ। ਅਸੀਂ ਆਪਣੀ ਗੌਰਮੈਂਟ ਨੂੰ ਇਹੀ ਕਹਿੰਦੇ ਹਾਂ ਜੀ ਸਾਡੀ ਕੋਈ ਮਦਦ ਕਰੇ, ਉੱਥੇ ਦੀ ਗੌਰਮੈਂਟ ਨੂੰ ਇਹ ਕਹਿਣ ਬਈ ਮਾੜਾ ਜਿਹਾ ਇਹਦਾ ਬਈ ਬ ਬੱਚੇ ਦੀ ਦੇਖਭਾਲ ਕਰੋ
ਠੀਕ।
ਅਤੇ ਸਾਡਾ ਮੁੰਡਾ ਜਿੰਨਾ ਚਿਰ ਜਲਦੀ ਕੋਈ ਮਾੜਾ ਮੋਟਾ ਸੁਰਾਗ ਸਾਨੂੰ ਮਿਲ ਜਾਵੇ, ਚਾਹੇ ਪੁਲਿਸ 'ਚ ਹੋਵੇ ਜਾਂ ਕਿਤੇ ਬਾਹਰ ਹੋਵੇ, ਸਾਨੂੰ ਇਹਦੇ ਤੱਕ ਮਾੜੀ ਜਿਹੀ ਕੋਈ ਤਹਿਕੀਕਾਤ ਜ਼ਰੂਰੀ ਸਾਡੀ ਜਿਹੜੀ ਪੰਜਾਬ ਗੌਰਮੈਂਟ ਹੈ ਇਹ ਜ਼ਰੂਰੀ ਕਰਵਾ ਦੇਵੇ ਸਾਡੀ ਉੱਧਰ ਬਾਹਰ।
ਕਾਜਲ ਹੈ ਜੀ ਮੇਰਾ ਨਾਮ, ਮੈਂ ਆਕਾਸ਼ ਦੀ ਭੈਣ ਹੈ ਜੀ।
ਅਹ ਤੁਹਾਡੇ ਨਾਲ ਕਿੱਥੇ ਗਿਆ ਸੀਗਾ?
ਆਕਾਸ਼ ਦੀ ਸਾਡੇ ਨਾਲ, ਹਾਂਜੀ, ਉਹ ਸਾਊਥ ਕੋਰੀਆ ਗਏ ਹੋਏ ਸੀਗੇ ਜੀ। ਸਾਡੀ ਲਾਸਟ ਟਾਈਮ ਉਹਨਾਂ ਨਾਲ ਸੋਲਾਂ ਨੂੰ ਗੱਲ ਹੋਈ ਸੀਗੀ, ਮੰਮਾ ਦੀ ਗੱਲ ਹੋਈ ਸੀਗੀ। ਅਤੇ ਉਹ ਤੋਂ ਬਾਅਦ ਸਾਡੀ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਹੈਗੀ ਆ। ਉਹਨੂੰ ਅੱਜ ਲਾਪਤਾ ਹੋਏ ਨੂੰ ਅੱਠ ਦਿਨ ਹੋ ਗਏ ਆ। ਮੇਰੇ ਮੰਮਾ ਪਾਪਾ ਔਰ ਮੈਂ ਵੀ, ਅਸੀਂ ਬਹੁਤ ਸਾਰਾ ਪਰਿਵਾਰ ਹੀ ਬਹੁਤ ਜ਼ਿਆਦਾ ਦੁਖੀ ਆ। ਉਹ ਜਿੱਥੇ ਵੀ ਮੇਰੀ ਗੱਲਬਾਤ ਸੁਣ ਰਿਹਾ ਆ, ਪਲੀਜ਼ ਉਹਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਕੰਟੈਕਟ ਕਰੇ। ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਇੰਡੀਅਨ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਕੋਰੀਅਨ ਸਰਕਾਰ ਨੂੰ ਜਾਂ ਉਹਨਾਂ ਨੂੰ ਕਹੋ ਕਿ ਸਾਡੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ।
ਭੇਜ ਦਿਓ ਨਾ
ਗੱਲ ਹੋਈ ਸੀ ਰੱਖੜੀ ਨੂੰ ਲੈ ਕੇ ਕੋਈ ਵੀਰੇ ਨਾਲ?
ਹਾਂਜੀ, ਰੱਖੜੀ ਨੂੰ ਰੱਖੜੀ ਵੀ ਭੇਜੀ ਗਈ ਸੀਗੀ ਉਹਨੂੰ।
ਪਹਿਲਾਂ ਭੇਜ ਦਿਓ ਰੱਖੜੀ।
ਹਾਂਜੀ, ਪਹਿਲਾਂ ਹੀ ਭੇਜਤੀ ਸੀਗੀ। ਬਸ ਮੇਰੀ ਇਹੀ ਅਪੀਲ ਹੈ ਕਿ ਮੇਰਾ ਭਰਾ ਜਿੱਥੇ ਵੀ ਹੋਵੇ ਬਸ ਸਹੀ ਹੋਵੇ ਔਰ ਸਾਡੇ ਨਾਲ ਜਲਦੀ ਤੋਂ ਜਲਦੀ ਕੰਟੈਕਟ ਕਰੇ। ਬਸ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ।
ਮੈਂ ਪੁੱਛ ਰਹੀ ਸੀ ਜੀ ਉਹਨੂੰ, ਆਪਣੇ ਬੇਟੇ ਨੂੰ, ਵੀ ਪੁੱਤ ਕਿਆ ਕਰ ਰਿਹਾ ਤੂੰ? ਕਹਿੰਦਾ ਮੈਂ ਸੁੱਤਾ ਪਿਆ ਮੰਮੀ। ਮੈਂ ਕਿਹਾ ਚੱਲ ਮੈਂ ਬਾਅਦ ਮੈਂ ਗੱਲ ਕਰ ਲੂੰਗਾ, ਤੂੰ ਸੋ ਜਾ।
ਅੱਛਾ,
ਕਹਿੰਦਾ ਮੰਮੀ ਤਿੰਨ ਚਾਰ ਦਿਨਾਂ ਕੀ ਛੁੱਟੀਆਂ ਮਨ। ਮੈਂ ਕਿਹਾ ਚੱਲ ਤੂੰ ਸੋ ਜਾ ਬੇਟੇ। ਕਹਿੰਦਾ ਮੈਂ ਮੰਮੀ ਰੱਖੜੀਆਂ ਨੂੰ ਨਾ ਸਰਪ੍ਰਾਈਜ਼ ਦੇਣਾ ਆਪਣੀ ਭੈਣਾਂ ਨੂੰ, ਨੌ ਲਿਖਾ ਕੇ ਆਇਆ ਨਾਲੇ ਤਿੰਨ ਭੈਣਾਂ ਕੀ, ਇੱਕ ਆਪਣੇ ਚਾਚੇ ਦੀ ਕੁੜੀ ਲੜਕੀ ਕਾ।
ਠੀਕ ਹੈ।
ਮੈਂ ਚੱਲ ਬੇਟੇ ਸੋ ਜਾ ਤੂੰ, ਆਰਾਮ ਕਰ ਲੈ ਜੇ ਤੈਨੂੰ ਛੁੱਟੀ।
ਠੀਕ ਹੈ, ਠੀਕ ਹੈ, ਚਲੋ।
ਸਾਨੂੰ ਕਿਆ ਪਤਾ ਤਾ ਸਾਡੀ ਗੱਲ ਇੰਨੀ ਹਾੜ ਗਿਰਨਾ ਸਾਡੇ 'ਤੇ ਬੀਤਣੀ ਇੰਨੀ ਮਾੜੀ।
ਠੀਕ ਹੈ, ਠੀਕ ਹੈ।
ਸਾਨੂੰ ਅੱਠ ਦਿਨ ਹੋ ਗਏ ਅੱਜ ਰੋਂਦਿਆਂ ਨੂੰ। ਸਾਨੂੰ ਪਤਾ
ਕੋਈ ਨਾ, ਕੋਈ ਨਾ, ਜਿਹੜੀ ਭੱਜਦੇ ਦੀ ਵੀਡੀਓ ਮੈਨੂੰ ਪਾਈ ਜ਼ਰੂਰੀ ਮਾੜੀ ਜਿਹੀ ਹੈ ਨਾ।
ਨਾ ਅਸੀਂ ਸੋਏ ਨਾ ਜਾਗੇ, ਮਨ ਸੋਏ ਮਨ ਸਾਨੂੰ ਪਤਾ ਦਿਨ ਨਾ ਸਾਨੂੰ ਪਤਾ ਰਾਤ। ਸਾਨੂੰ ਤਾਂ ਸਾਡਾ ਮੁੰਡਾ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ।
ਅੱਛਾ।